ਦੁਆਬੇ ਦੀਆਂ ਕਿਸਾਨ ਜਥੇਬੰਦੀਆਂ ਨੇ ਡੀਸੀ ਆਫਿਸ ਘੇਰਿਆ, ਡੀਸੀ ਆਫਿਸ ਦੇ ਬਾਹਰ ਧਰਨਾ ਲਾ ਦਿੱਤਾ ਹੈ ਔਰ ਅਲਟੀਮੇਟਮ ਇਹ ਦਿੱਤਾ ਗਿਆ ਹੈ ਕਿ ਅਜੇ ਇਹ ਸਿਰਫ ਡੀਸੀ ਸਾਹਿਬ ਨੂੰ, ਪ੍ਰਸ਼ਾਸਨ ਨੂੰ ਦੱਸਿਆ ਗਿਆ ਹੈ ਕਿ ਕਿਸਾਨਾਂ ਦਾ ਵਿਰੋਧ ਹੈ। ਕੱਲ ਨੂੰ ਹੋ ਸਕਦਾ ਹੈ ਕਿ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਸੜਕਾਂ ਤੇ ਵੀ ਉਤਰਿਆ ਜਾਵੇ। ਪਰ ਇੰਨਾ ਰੋਸ, ਇੰਨੀ ਦਿੱਕਤ ਕਿਸਾਨਾਂ ਨੂੰ ਕਿਉਂ ਆ ਰਹੀ ਹੈ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਕਿਸਾਨ ਲੀਡਰ ਮੌਜੂਦ ਨੇ, ਬਲਵਿੰਦਰ ਸਿੰਘ ਮੱਲੀ ਨੰਗਲ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੋ ਸਥਿਤੀ ਬਣ ਗਈ ਜਾਂ ਜੋ ਪੈਦਾ ਹੋ ਰਹੀ ਹੈ, ਇਹ ਗੰਨੇ ਦੀ ਜਿਹੜੀ ਪ੍ਰੋਬਲਮ ਹੈ, ਇਹ ਅੱਜ ਦੀ ਨਹੀਂ ਹੈ, ਇਹ ਕਾਫੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ ਤੁਹਾਨੂੰ ਔਰ ਦੁਆਬੇ ਦੇ ਈਵਨ ਕਿਸਾਨਾਂ ਨੂੰ। ਜੇ ਆਪਾਂ ਇੱਥੇ ਕਰੀ ਝਾਤ ਮਾਰੀਏ ਕਿ ਸਿਚੁਏਸ਼ਨ ਕੀ ਹੈ ਇਸ ਵੇਲੇ?
ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹਨੇ ਸਾਡੀ ਆ ਕੇ ਗੱਲ ਰੱਖੀ, ਔਰ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਗੱਲ ਇਸ ਤਰ੍ਹਾਂ ਕਿ ਸਰਕਾਰਾਂ ਇੱਕ ਪਾਸੇ ਤਾਂ ਢਿੰਡੋਰਾ ਪਿੱਟ ਰਹੀਆਂ ਕਿ ਫਸਲੀ ਵਿਭਿੰਨਤਾ ਲਿਆਂਦੀ ਜਾਵੇ, ਫਸਲੀ ਵਿਭਿੰਨਤਾ ਲਿਆਂਦੀ ਜਾਵੇ, ਕਣਕ ਝੋਨੇ ਦੇ ਫਸਲੀ ਚੱਕਰ ਦੇ ਨਾਲ। ਜਿਹੜੇ ਵੀ ਦੁਆਬੇ ਨੇ ਤੇ ਮਾਝੇ ਨੇ ਫਸਲੀ ਵਿਭਿੰਨਤਾ ਨੂੰ ਅਪਣਾਇਆ, ਮਾਲਵੇ ਨੇ ਤਾਂ ਅਪਣਾਇਆ ਨਹੀਂ। ਮਾਲਵੇ ਦੇ ਵਿੱਚ ਤਾਂ ਕਣਕ ਝੋਨੇ ਦੀ ਖੇਤੀ ਚੰਗੀ ਪੱਧਰ ਤੇ ਆ। ਆ ਜੱਗ ਦੇ ਕੇਸ ਆ, ਕੁਛ ਆ, ਸਭ ਕੁਝ ਮਾਲਵੇ ਦਾ। ਦੇਖੋ, ਜੇ ਦੁਆਬੇ ਦਾ ਮਾਝੇ ਨੇ ਹੋਇਆ, ਅੱਜ ਦੁਆਬਾ ਮਾਝਾ ਜਿਹੜਾ ਸੜਕਾਂ ਤੇ ਉਤਰਨ ਲਈ ਹਰ ਸਾਲ ਮਜਬੂਰ ਹੁੰਦਾ। ਹਰ ਸਾਲ ਸੜਕਾਂ ਦੇ ਉੱਤੇ ਉਤਰ ਕੇ ਕੀ ਸਰਕਾਰ ਇਹ ਗੱਲ ਕੀ ਜ਼ਾਹਰ ਕਰਨਾ ਚਾਹੁੰਦੀ ਆ ਕਿ ਜਿਹੜੇ ਫਸਲੀ ਵਿਭਿੰਨਤਾ ਅਪਣਾਉਣਗੇ ਉਹਨਾਂ ਨੂੰ ਅਸੀਂ ਧੱਕੇ ਹੀ ਮਾਰਾਂਗੇ ਸਦਾ। ਇੱਕ ਇੱਕ ਸਾਲ ਸਾਲ ਗੰਨੇ ਦੀ ਫਸਲ ਬੀਜ ਕੇ ਇੱਕ ਸਾਲ ਲੱਗਦਾ ਉਹਨੂੰ ਪੈਦਾ ਕਰਕੇ ਤਿਆਰ ਕਰਨ ਵਾਸਤੇ। ਅੱਜ ਫਸਲ ਜਿਹੜੀ ਆ ਬਿਲਕੁਲ ਤਿਆਰ ਹੋ ਕੇ ਪੈਦਾ ਖੇਤਾਂ ਦੇ ਵਿੱਚ ਖੜੀ ਆ ਔਰ ਅਜੇ ਤੱਕ, ਹਾਂ, ਕਮਾਦ ਦੀ ਫਸਲ ਜਿਹੜੀ ਗੰਨੇ ਦੀ ਫਸਲ ਹੈ, ਔਰ ਅੱਜ ਤੱਕ ਗੰਨੇ ਦੀ ਫਸਲ ਦਾ ਸਰਕਾਰ ਨੇ ਰੇਟ ਨਹੀਂ ਐਲਾਨ ਕੀਤਾ। ਦੇਖੋ, ਕਣਕ ਦੀ ਬਿਜਾਈ ਤੋਂ ਪਹਿਲਾਂ ਕਣਕ ਦਾ ਰੇਟ ਐਲਾਨ ਕਰ ਦਿੱਤਾ, ਝੋਨੇ ਦੀ ਬਿਜਾਈ ਤੋਂ ਪਹਿਲਾਂ ਝੋਨੇ ਦਾ ਰੇਟ ਐਲਾਨ ਕਰ ਦਿੱਤਾ। ਇਹ ਸਿਰਫ ਜਿਹੜੀਆਂ ਸਰਕਾਰਾਂ ਆ ਫਸਲੀ ਵਿਭਿੰਨਤਾ ਦੇ ਨਾਂ ਦੇ ਉੱਤੇ ਗੱਲਾਂ ਕਰਦੀਆਂ, ਨਾ ਕਿ ਫਸਲੀ ਵਿਭਿੰਨਤਾ ਦੇ ਉੱਤੇ ਗਰਾਊਂਡ ਲੈਵਲ ਤੇ ਆਉਣੀਆਂ, ਗਰਾਊਂਡ ਲੈਵਲ ਤੇ ਨਹੀਂ ਆ ਰਹੀਆਂ। ਦੇਖੋ, ਗੰਨੇ ਦਾ ਰੇਟ ਅੱਜ ਅਸੀਂ ਲੈਣ ਵਾਸਤੇ ਅੱਜ ਅਸੀਂ ਸੜਕਾਂ ਦੇ ਉੱਤੇ ਉਤਰਨ ਨੂੰ ਤਿਆਰ ਔਰ ਸ਼ੂਗਰ ਮਿੱਲਾਂ ਚਲਵਾਉਣ ਲਈ ਸੜਕਾਂ ਦੇ ਉਤਰਨ ਆ ਰਿਹਾ। ਪਿਛਲੇ ਸਾਲ ਦਾ ਜਿਹੜਾ ਬਕਾਇਆ ਸੀ ਸਾਡਾ 400 ਤੋਂ 500 ਕਰੋੜ ਰੁਪਈਆ, ਪਿਛਲੇ ਦਿਨਾਂ ਦੇ ਵਿੱਚ ਅਸੀਂ ਲਗਾਤਾਰ ਸੰਘਰਸ਼ ਕਰ ਕਰਕੇ ਜਿਹੜਾ ਉਹ ਲਿਆ। ਅਜੇ ਵੀ ਸਾਡਾ 93 ਕਰੋੜ ਰੁਪਈਆ ਜਿਹੜਾ ਸਰਕਾਰ ਵੱਲ ਪੈਂਡਿੰਗ ਪਿਆ ਅਜੇ ਵੀ। ਦੇਖੋ, ਜੇ ਤਾਂ ਅਸੀਂ ਸੜਕਾਂ ਦੇ ਉੱਤੇ ਉਤਰਨ ਤੋਂ 4 ਮਹੀਨੇ ਪਹਿਲਾਂ ਲਗਾਤਾਰ ਡੀਸੀ ਸਾਹਿਬਾਨਾਂ ਦੇ ਅੱਗੇ, ਐਸਡੀਐਮ ਸਾਹਿਬਾਨਾਂ ਦੇ ਅੱਗੇ, ਅੱਜ ਵੀ ਪੁੱਡਾ ਗਰਾਊਂਡ ਦੇ ਵਿੱਚ ਅਸੀਂ ਇਸੇ ਕਰਕੇ ਹੀ ਧਰਨਾ ਲਾਇਆ ਕਿ ਲੋਕ ਇਹ ਗੱਲ ਕਹਿੰਦੇ ਆ ਜਾਂ ਲੋਕ ਸਾਨੂੰ ਪਤਾ ਖੱਜਲ ਖਰਾਬ ਬਹੁਤ ਹੁੰਦੇ ਆ, ਲੋਕਾਂ ਨੇ ਬਹੁਤ ਐਮਰਜੈਂਸੀ ਕੰਮ ਆ, ਪਰ ਲੋਕ ਇੱਕ ਸਰਕਾਰ ਇਸ ਗੱਲ ਨੂੰ ਬਦਨਾਮ ਕਰਨ ਤੇ ਤੁਲੀ ਆ ਕਿ ਕਿਸਾਨ ਜਿਹੜੇ ਜਿੱਥੇ ਕਿੱਥੇ ਮਰਜ਼ੀ ਰਾਹ ਰੋਕ ਲਏ। ਅਸੀਂ ਦੇਖੋ, ਅਸੀਂ ਅੱਜ ਵੀ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਅਲਟੀਮੇਟਮ ਦਿੰਦੇ ਆ ਕਿ ਆਉਣ ਵਾਲੇ 2-3 ਦਿਨ ਦੇ ਵਿੱਚ ਵਿੱਚ ਸਾਡਾ ਮਿੱਲਾਂ ਦਾ ਨੋਟੀਫਿਕੇਸ਼ਨ ਕਰਕੇ ਰੇਟ ਐਲਾਨ ਕਰ ਦਿਓ ਔਰ ਸਾਡਾ ਰਹਿੰਦਾ ਬਕਾਇਆ ਜਿਹੜਾ ਉਹ ਦੇ ਦਿਓ। ਜੇਕਰ ਸਰਕਾਰ ਨੇ ਨਾ ਦਿੱਤਾ ਤੇ 21 ਤਰੀਕ ਨੂੰ ਜਿਹੜਾ ਪੂਰੀਆਂ ਦੁਆਬੇ ਤੇ ਮਾਝੇ ਦੀਆਂ ਜਥੇਬੰਦੀਆਂ ਜਿਹੜੀਆਂ ਜਲੰਧਰ ਦੇ ਵਿੱਚ ਜਿਹੜਾ ਆ ਵੱਡਾ ਨੈਸ਼ਨਲ ਹਾਈਵੇ ਔਰ ਟ੍ਰੇਨ ਜਿਹੜੀ ਆ ਅਣਮਿੱਥੇ ਸਮੇਂ ਲਈ ਬੰਦ ਕਰਨਗੀਆਂ, ਜਿਹੜੀ ਬਿਲਕੁਲ ਜਿਹੜੀ ਜ਼ਿੰਮੇਵਾਰੀ ਉਹ ਸਰਕਾਰ ਦੀ ਹੋਵੇਗੀ।
ਔਰ ਦੇਖੋ, ਅਸੀਂ ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਪਬਲਿਕ ਨੂੰ ਵੀ ਆਪਣੀ ਨੂੰ ਅਪੀਲ ਕਰਦੇ ਹਾਂ ਕਿ ਉਹ ਜਿਹੜੇ ਰੋਡ ਦੇ ਉੱਤੇ 21 ਤਰੀਕ ਨੂੰ ਨਾ ਨਿਕਲਣ। ਔਰ ਦੂਜੀ ਗੱਲ ਕਿ ਸਰਕਾਰ ਨੂੰ ਤੁਹਾਡੇ ਨਾਲ ਅਪੀਲ ਵੀ ਕਰਦੇ ਹਾਂ ਔਰ ਚੇਤਾਵਨੀ ਵੀ ਦਿੰਦੇ ਹਾਂ, ਜੇਕਰ ਸਰਕਾਰ ਨੇ 20 ਤਰੀਕ ਤੱਕ ਸ਼ਾਮ ਤੱਕ ਕੋਈ ਹੱਲ ਨਾ ਕੀਤਾ ਤੇ 21 ਤਰੀਕ ਨੂੰ ਜਿਹੜਾ ਆ ਸਵੇਰੇ 10 ਵਜੇ ਜਿਹੜਾ ਆ ਇੱਥੇ ਵੱਡਾ ਪ੍ਰੋਟੈਸਟ ਹੋਏਗਾ ਔਰ ਆਲ ਦੁਆਬੇ ਦੀਆਂ ਤੇ ਮਾਝੇ ਦੀਆਂ ਜਥੇਬੰਦੀਆਂ ਜਿਹੜੀਆਂ ਇਕੱਤਰ ਹੋਣਗੀਆਂ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਵੇਗਾ, ਜਿਹੜਾ ਕਿ ਸਰਕਾਰ ਲਈ ਇੱਕ ਗਲ ਦੀ ਹੱਡੀ ਬਣ ਜਾਵੇਗਾ। ਦੇਖੋ, ਹਮੇਸ਼ਾ ਕੀ ਹੁੰਦਾ ਕਿ ਜਿਸ ਦਿਨ ਵੀ ਅਸੀਂ ਅੰਦੋਲਨ ਤੱਕਿਆ ਹੁੰਦਾ, ਉਸ ਦਿਨ ਸ਼ਾਮ ਨੂੰ ਜਿਹੜੀ ਆ ਸਾਡੇ ਨਾਲ ਸਰਕਾਰ ਦੀ ਮੀਟਿੰਗ ਰੱਖ ਕੇ ਸਾਡੇ ਅੰਦੋਲਨ ਨੂੰ ਖੇਰੂ ਖੇਰੂ ਕੀਤਾ ਜਾਂਦਾ, ਜਿਹੜਾ ਕਿ ਬਿਲਕੁਲ ਨਸ਼ਾਜਨਕ ਹੈ, ਜਦ ਕਿ ਉਸ ਵੇਲੇ ਸਰਕਾਰ ਦੇ ਕੋਲ ਐਮਰਜੈਂਸੀ ਕੀ ਹੈ। ਪਿਛਲੇ ਦਿਨਾਂ ਦੇ ਵਿੱਚ ਅਸੀਂ ਪੀਸੀ ਕੀਤੀ, ਪੀਸੀ ਕਰਨ ਤੋਂ ਤੀਜੇ ਦਿਨ ਬਾਅਦ ਦੇ ਵਿੱਚ ਹੀ 300 ਕਰੋੜ ਰੁਪਈਆ ਜਿਹੜਾ ਕਿਸਾਨਾਂ ਦੇ ਖਾਤੇ 'ਚ ਪੈ ਗਿਆ। ਕੀ ਗੱਲ, ਉਸ ਵੇਲੇ ਪੈਸੇ ਆ ਗਏ ਜਦੋਂ ਕਿਸਾਨਾਂ ਨੇ ਧੌਣ ਤੇ ਗੋਡਾ ਰੱਖਿਆ। ਇਹਦਾ ਮਤਲਬ ਇਹ ਹੈ ਕਿ ਜਦੋਂ ਵੀ ਅਸੀਂ ਹੱਕ ਆਪਣੇ ਲੈਣੇ ਆ, ਉਦੋਂ ਸਾਨੂੰ ਅਖਤਿਆਰ ਹੀ ਜਿਹੜਾ ਸੜਕਾਂ ਜਾਂ ਇਹੋ ਜਿਹਾ ਅਖਤਿਆਰ ਕਰਨਾ ਪੈਂਦਾ, ਜਿਹੜਾ ਕਿ ਬਹੁਤ ਹੀ ਅਸੀਂ ਉਹਨੂੰ ਚੰਗਾ ਨਹੀਂ ਸਮਝਦੇ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਵੀ ਦੇਖੋ ਕੰਮ ਵਾਲੇ ਬੰਦੇ ਆ, ਸਾਡੇ ਵੀ ਘਰਾਂ ਦੇ ਵਿੱਚ ਕੰਮ ਆ। ਜਿਹੜੇ ਬੰਦੇ ਇੱਥੇ ਆ ਕੇ ਬੈਠੇ ਆ, ਸਾਨੂੰ ਪਤਾ ਅਸੀਂ ਕਿੱਦਾਂ ਲਿਆਂਦੇ ਆ। ਕਣਕਾਂ ਬੀਜਣ ਵਾਲੀਆਂ, ਆਲੂਆਂ ਦੀ ਫਸਲ, ਗੰਨੇ ਦੀ ਫਸਲ, ਬੜਾ ਕੰਮ ਆ ਇਸ ਵੇਲੇ, ਕੰਮ ਦਾ ਪੂਰਾ ਸੀਜ਼ਨ ਆ। ਪਰ ਜਦੋਂ ਬੰਦੇ ਨੂੰ ਫਿਰ ਬਿਲਕੁਲ ਧੌਣ ਨੱਪ ਦਿੱਤੀ ਜਾਂਦੀ ਆ, ਬੰਦੇ ਦੇ ਮੂਹਰੇ ਫਸਲ ਨਹੀਂ ਚੱਕੀ ਜਾਂਦੀ ਪੁੱਤਾਂ ਵਾਂਗ ਪਾਲੀ ਹੋਈ, ਤਾਂ ਫਿਰ ਜਿਹੜਾ ਆ ਸਾਨੂੰ ਜ਼ਰੂਰੀ ਤੌਰ ਤੇ ਆਣ ਕੇ ਸੜਕਾਂ ਦੇ ਉੱਤੇ ਉਤਰਨਾ ਪੈਂਦਾ।
ਪਰ ਤੁਹਾਨੂੰ ਐ ਨਹੀਂ ਲੱਗਦਾ ਕਿ ਹੁਣ ਜਿਵੇਂ ਤੁਸੀਂ ਫਸਲੀ ਵਿਭਿੰਨਤਾ ਦੀ ਗੱਲ ਕਰਦੇ ਹੋ, ਉਹ ਫਸਲੀ ਵਿਭਿੰਨਤਾ ਤੁਹਾਡੇ ਤੇ ਇੰਪੋਜ਼ ਜਾਂ ਤੁਹਾਡੇ ਤੋਂ ਚਾਹਿਆ ਜਾ ਰਿਹਾ ਕਿ ਘੱਟੋ ਘੱਟ ਤੁਸੀਂ ਵੀ ਕੋਈ ਵਿਕਲਪ ਲੱਭ ਲਓ, ਕੁਝ ਹੋਰ ਉਗਾ ਲਓ?
ਦੇਖੋ, ਸਰਕਾਰ ਤੇ ਜਾਣਬੁੱਝ ਕੇ ਝੋਨੇ ਪਰਾਲੀ ਦੇ ਵਿੱਚ, ਕਣਕ ਝੋਨੇ ਦੇ ਵਿੱਚ ਧੱਕ ਰਹੀ ਆ। ਦੇਖੋ, ਬਾਕੀ ਜਿਹੜੀਆਂ ਫਸਲਾਂ ਆ ਉਹਨਾਂ ਦੇ ਉੱਤੇ ਐਮਐਸਪੀ ਨਹੀਂ ਦਿੱਤੀ ਜਾ ਰਹੀ।
ਨਹੀਂ, ਕਣਕ ਝੋਨਾ ਮੈਂ ਮੰਨਦਾ, ਉਹ ਉਸ ਚੀਜ਼ ਦੇ ਉੱਤੇ ਟਸਲ ਚੱਲਦੀ ਪਈ ਹੈ ਸਰਕਾਰ ਦੇ ਨਾਲ, ਪਰ ਗੰਨੇ ਦਾ ਕੀ ਰੌਲਾ ਵਿੱਚ?
ਗੰਨੇ ਦਾ ਦੇਖੋ, ਗੰਨੇ ਦਾ ਇੱਕ ਤਾਂ ਗੰਨੇ ਦੀ ਹਰ ਸਾਲ ਰੇਟ ਜਦੋਂ ਵੀ ਗੰਨੇ ਦਾ ਵਧਾਉਣਾ, ਸੜਕਾਂ ਦੇ ਉੱਤੇ ਉਤਰ ਕੇ ਵਧਾਉਣਾ ਪੈਂਦਾ, ਠੀਕ ਹੈ। ਫਿਰ ਗੰਨਾ ਜਿਹੜਾ ਆ ਜਿੰਨਾ ਮਿੱਲਾਂ ਦੇ ਵਿੱਚ ਸਪਲਾਈ ਕਰਦੇ, ਦੇਖੋ ਸ਼ੂਗਰ ਫੈਕਟ ਦਾ ਐਕਟ ਆ ਕਿ 14 ਦਿਨ ਦੇ ਅੰਦਰ ਅੰਦਰ ਕਿਸਾਨ ਦੇ ਖਾਤੇ 'ਚ ਕਿਸਾਨ ਦੀ ਪੇਮੈਂਟ ਪੈਣੀ ਚਾਹੀਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਆ 2% ਉਹਨੂੰ ਵਿਆਜ ਦੇਣਾ।
ਉਹਨਾਂ ਦਾ ਬਕਾਇਆ ਨਹੀਂ ਮੁੜਿਆ ਜੀ ਪੂਰਾ।
ਸਾਡਾ ਤਾਂ ਸਾਲ ਸਾਲ 2-2 ਸਾਲ ਬਕਾਇਆ ਨਹੀਂ ਹੁੰਦਾ। 4, 5, 5, 7, 700 ਕਰੋੜ ਰੁਪਈਆ ਜਿਹੜਾ ਕਿਸਾਨ ਨੂੰ ਗੰਨੇ ਦੇ ਵਿੱਚੋਂ ਬਚਣਾ, ਉਹ ਮਿੱਲਾਂ ਦੱਬ ਕੇ ਬੈਠ ਜਾਂਦੀਆਂ ਤੇ ਕਿਸਾਨ ਇਸੇ ਕਰਕੇ ਜਿਹੜੀ ਆ ਹਰ ਸਾਲ ਗੰਨੇ ਦੀ ਫਸਲ ਆ ਉਹ ਘਟਦੀ ਜਾ ਰਹੀ ਔਰ ਉਹ ਜਿਹੜੀ ਘਟਦੀ ਆ ਉਹ ਪੰਜਾਬ ਲਈ ਬਹੁਤ ਚਿੰਤਾ ਦਾ ਵਿਸ਼ਾ ਆ।
ਨਹੀਂ, ਹੁਣ ਤੁਸੀਂ ਫਿਰ ਕੀ ਸੋਚਦੇ ਹੋ ਜਿਹੜੇ ਤੁਹਾਡੇ ਸਾਹਮਣੇ ਆਏ ਆ ਕਿ ਤੁਹਾਨੂੰ ਨਾ ਬਕਾਇਆ ਮਿਲਦਾ ਪਿਆ, ਨਾ ਫਸਲ ਤੁਹਾਡੀ ਖੜੀ ਹੈ, ਕੋਈ ਚੱਕਦਾ ਨਹੀਂ ਪਿਆ, ਕੋਈ ਵਿਕਲਪ ਲੱਭਦੇ ਹੋ ਜਾਂ ਕੀ ਫਿਰ?
ਦੇਖੋ, ਵਿਕਲਪ ਤਾਂ ਅਸੀਂ ਹੁਣ ਗੰਨੇ ਦੀ ਫਸਲ ਹੌਲੀ ਹੌਲੀ ਘਟਾ ਰਹੇ ਹਾਂ, ਇਸੇ ਕਰਕੇ ਘਟਾ ਰਹੇ ਹਾਂ।
ਕੀ ਕਰੋਗੇ ਉਹਦੀ ਥਾਂ ਤੇ?
ਉਹਦੀ ਥਾਂ ਤੇ ਹੁਣ ਅਸੀਂ ਵੀ ਝੋਨੇ ਕਣਕਾਂ ਲਈ ਜਾਵਾਂਗੇ। ਫਿਰ ਸਰਕਾਰ ਨੈਚੁਰਲੀ ਆ ਕਿ ਸਾਨੂੰ ਧੱਕ ਰਹੀ ਆ ਉਹਨਾਂ ਨੂੰ। ਦੇਖੋ, ਫਸਲੀ ਪਰਾਲੀ ਸਾਂਭਣ ਦੀਆਂ ਜਿੰਨੀਆਂ ਮਸ਼ੀਨਾਂ ਉਹਨਾਂ ਦੇ ਉੱਤੇ ਸਬਸਿਡੀ, ਜਿੰਨਾ ਝੋਨੇ ਆ ਝੋਨੇ ਦਾ ਰੇਟ ਦੇ ਉੱਤੇ ਐਮਐਸਪੀ। ਤੇ ਨੇਚਰਲੀ ਆ ਕਿ ਕਿਸਾਨ ਉਧਰੋਂ ਧੱਕੂਗਾ ਕਿ ਸਰਕਾਰ ਧੱਕੀ ਜਾ ਰਹੀ ਆ ਔਰ ਦੋਹਰੇ ਦੋਹਰੇ ਨਕਾਬ ਦੇ ਵਿੱਚ ਸਰਕਾਰ ਬੋਲ ਰਹੀ ਆ। ਇੱਕ ਪਾਸੇ ਨਕਾਬ ਪਹਿਨ ਕੇ ਕਹਿ ਰਹੀ ਆ ਕਿ ਫਸਲੀ ਵਿਭਿੰਨਤਾ ਲਿਆਓ, ਉੱਤੇ ਕਰੋੜਾਂ ਰੁਪਈਆ ਯੂਨੀਵਰਸਿਟੀ ਨੂੰ ਲਾ ਕੇ ਖੁਰਦ-ਬੁਰਦ ਕੀਤਾ ਜਾ ਰਿਹਾ, ਔਰ ਦੂਜੇ ਪਾਸੇ ਜਿਹੜਾ ਅੰਦਰਲਾ ਚਿਹਰਾ ਆ ਉਹ ਕਹਿ ਰਿਹਾ ਕਿ ਫਸਲ ਕਣਕ ਝੋਨੇ ਤੋਂ ਬਾਹਰ ਇਹਨਾਂ ਨੂੰ ਜਾਣ ਨਹੀਂ ਦੇਣਾ, ਕਿਉਂਕਿ ਪਰਾਲੀ ਦੇ ਨਾਲ ਕਾਰਪੋਰੇਟ ਨੂੰ ਬਹੁਤ ਵੱਡਾ ਮੁਨਾਫਾ ਹੋ ਰਿਹਾ ਕਿ ਜਿਹੜਾ ਕੁਆੜ ਇਕੱਠਾ ਕਰ ਰਿਹਾ, ਬੜੀਆਂ ਬੜੀਆਂ ਫੈਕਟਰੀਆਂ ਉਹਦੇ ਵਿੱਚ ਚੱਲ ਰਹੀਆਂ ਔਰ ਅਰਬਾਂ ਰੁਪਈਆ ਉਹਦੇ ਉੱਤੋਂ ਇਕੱਠਾ ਕਰ ਰਹੇ ਹੋ। ਇਸ ਕਰਕੇ ਉਹ ਜਿਹੜਾ ਸਿਸਟਮ ਆ ਉਹ ਸਿਸਟਮ ਨੂੰ ਇਹ ਬਦਲਣਾ ਨਹੀਂ ਚਾਹੁੰਦੇ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ ਕਿ ਦੁਆਬੇ ਤੇ ਮਾਝੇ ਨੇ ਜੇ ਫਸਲੀ ਵਿਭਿੰਨਤਾ ਅਪਣਾਈ ਆ ਤੇ ਸਰਕਾਰ ਨੂੰ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ ਔਰ ਇਹਨਾਂ ਦਾ ਇਮੀਡੀਏਟਲੀ ਜਿਹੜਾ ਆ ਰੇਟ ਵਧਾ ਕੇ ਜਦੋਂ ਅਸੀਂ ਰੋਡ ਤੇ ਆ ਜਾਣਾ, ਦੇਖਿਓ, ਫਿਰ ਉਸੇ ਦਿਨ ਹੀ ਮੀਟਿੰਗ ਹੋ ਕੇ ਉਸੇ ਦਿਨ ਹੀ ਰੇਟ ਵਧ ਜਾਣਾ, ਉਸੇ ਦਿਨ ਹੀ ਨੋਟੀਫਿਕੇਸ਼ਨ ਹੋਣਾ, ਇੱਕੋ ਦਿਨ 'ਚ ਹੀ ਸਾਰਾ ਕੁਝ ਹੋ ਜਾਣਾ, ਜਿਹੜਾ ਕਿ ਸਾਲ ਭਰ ਨਹੀਂ ਹੋਇਆ।
ਮੈਂ ਆਉਣਾ ਤੁਹਾਡੇ ਕੋਲ ਵਾਪਸ। ਪ੍ਰਧਾਨ ਸਾਹਿਬ, ਕੀ ਖਿਆਲ ਹੈ ਤੁਹਾਡਾ, ਹੁਣ ਜੇ ਅੱਜ ਧਰਨਾ ਲਾਇਆ ਹੈ, ਕੀ ਸਿਚੁਏਸ਼ਨ ਦੇਖਦੇ ਹੋ?
ਦੇਖੋ, ਗੱਲ ਇਦਾਂ ਆ ਵੀ ਅਸੀਂ ਪ੍ਰਧਾਨ ਸਾਹਿਬ ਨੇ ਪਹਿਲਾਂ ਦੱਸਿਆ ਹੈ ਵੀ ਸਾਨੂੰ ਧਰਨੇ ਲਾਉਣ ਦਾ ਸ਼ੌਂਕ ਨਹੀਂ ਹੈਗਾ। ਅਸੀਂ ਦੇਖੋ ਪੂਰਾ ਸਟੈਪ ਬਾਈ ਸਟੈਪ ਚੱਲੇ ਆ। ਪਹਿਲਾਂ ਅਸੀਂ ਪੀਸੀ ਕੀਤੀ ਆ, ਉਸ ਤੋਂ ਬਾਅਦ ਡੀਸੀ ਸਾਹਿਬਾਨ ਨੂੰ ਉਹਨਾਂ ਨੂੰ ਮੰਗ ਪੱਤਰ ਦਿੱਤੇ ਗਏ ਆ। ਉਸ ਤੋਂ ਬਾਅਦ ਅੱਜ 3 ਘੰਟੇ ਦਾ ਪ੍ਰੋਟੈਸਟ ਆ ਹਰ ਇੱਕ ਜ਼ਿਲ੍ਹੇ ਦੇ ਵਿੱਚ, ਠੀਕ ਆ ਜੀ। ਉਸ ਤੋਂ ਬਾਅਦ 21 ਤਰੀਕ ਦੀ ਅਨਾਉਂਸ ਆ ਹਾਈਵੇ ਜਾਮ ਕਰਨ ਦੀ। ਦੇਖੋ, ਅਸੀਂ ਇਹ ਸਰਕਾਰ ਨੂੰ ਕਹਿੰਦੇ ਆ, ਅੱਗੇ ਕਹਿੰਦੇ ਸਰਕਾਰ ਨੇ ਆਣੀ ਆ, ਹੁਣ ਤਾਂ ਸਰਕਾਰ ਬੁੱਢੀ ਹੋ ਕੇ ਮਰਨ ਤੱਕ ਆ ਗਈ ਆ।
ਅੱਛਾ।
ਮਰਨ ਤੱਕ ਸਰਕਾਰ ਆ ਗਈ ਤੇ ਇਹਨੂੰ ਹਜੇ ਤੱਕ ਅਕਲ ਹੀ ਨਹੀਂ ਆਈ। ਗਲਤੀ ਸਾਡੇ ਕੋਲੋਂ ਹੀ ਹੋਈ ਆ। ਅਸੀਂ ਇੱਕ ਬਦਲਾਅ ਲੈ ਕੇ ਆਂਦਾ ਸੀਗਾ, ਪਰ ਇਹਨਾਂ ਨੇ ਸਾਡੇ ਤੋਂ ਕੋਈ ਬਦਲਾ ਹੀ ਲਿਆ। ਇਹਨਾਂ ਨੇ ਬਦਲਾਅ ਨਹੀਂ ਸਾਡਾ ਨਿਕਲਿਆ, ਇਹਨਾਂ ਨੇ ਬਦਲਾ ਲਿਆ ਸਾਡੇ ਕੋਲੋਂ। ਬੜਾ ਕੁਝ ਸੋਚਿਆ ਸੀਗਾ ਵੀ ਸਾਨੂੰ ਆਹ ਜਿਹੜੇ ਧਰਨੇ ਨਹੀਂ ਲਾਉਣੇ ਪੈਣਗੇ। ਇਹ ਸਾਡੇ ਹੀ ਧਰਨਿਆਂ ਦੇ ਵਿੱਚੋਂ ਉੱਠੇ ਆ, ਸਾਡੇ ਹੀ ਧਰਨੇ ਤੋਂ ਉੱਠ ਕੇ ਮੰਤਰੀ ਬਣੇ ਨੇ, ਮੁੱਖ ਮੰਤਰੀ ਬਣੇ ਨੇ, ਐਮਐਲਏ ਬਣੇ ਆ। ਪਰ ਅੱਜ ਜਿਹੜਾ ਠੱਗੇ ਠੱਗੇ ਮਹਿਸੂਸ ਕਰ ਰਹੇ ਆ, ਜਾਣੀ ਹਰ ਇੱਕ ਵਰਗ ਜਿਹੜਾ ਠੱਗਿਆ ਠੱਗਿਆ ਮਹਿਸੂਸ ਕਰਦਾ। ਕਿਸਾਨ ਧਰਨੇ ਲਾਉਣ ਡਿਆ ਯਾਰ, ਬਿਜਲੀ ਵਾਲੇ ਧਰਨੇ ਲਾਉਂਦੇ ਆ, ਅਧਿਆਪਕ ਧਰਨੇ, ਸਾਰਾ ਵਰਗ ਦਾ ਧਰਨੇ ਲਾਉਣ ਡਿਆ ਤੇ ਖੁਸ਼ ਕੌਣ ਕਿੱਥੇ ਆ? ਅਸੀਂ 4 ਦਿਨ ਸਾਡੀ ਜਥੇਬੰਦੀ ਮਾਝੇ ਦੇ ਵਿੱਚ ਆ, ਉਹਨਾਂ ਨੇ 4 ਦਿਨ ਪ੍ਰੋਟੈਸਟ ਕੀਤਾ, ਹਾਈਵੇ ਜਾਮ ਕੀਤਾ ਜਿਹੜਾ ਗੁਰਦਾਸਪੁਰ ਤੋਂ ਜਿਹੜਾ ਆਪਣਾ ਜੰਮੂ, ਸੌਰੀ, ਪਠਾਨਕੋਟ ਜਾਂਦਾ। ਫਿਰ ਉਸ ਤੋਂ ਬਾਅਦ ਵਿੱਚ ਜਦੋਂ ਹਰਪਾਲ ਚੀਮੇ ਦੀ ਮੀਟਿੰਗ ਨਿਕਲੀ, ਉਸ ਦੇ ਵਿੱਚੋਂ ਸਾਨੂੰ ਇਹਨਾਂ ਨੇ ਇੱਕ 50 ਕਰੋੜ ਰੁਪਈਆ ਸਿਰਫ ਸਾਨੂੰ ਪਾਇਆ। 50 ਕਰੋੜ ਪਾਉਣ ਤੋਂ ਬਾਅਦ ਜਿਹੜੇ ਸਰਕਾਰੀ ਮਿਲਾਂ ਦੇ ਉਹ ਪੇਮੈਂਟ ਪਾਈ ਆ, 93 ਕਰੋੜ ਹਜੇ ਬਕਾਇਆ ਖੜਾ। ਉਹਦੀ ਤਰਜ਼ ਤੇ ਤੁਸੀਂ ਦੇਖੋ, ਜਿਹੜਾ ਹਿੰਦੁਸਤਾਨ ਆ ਉਹਦੇ ਵਿੱਚੋਂ ਸਟੇਟ ਯੂਪੀ ਆ, 31 ਅਕਤੂਬਰ ਦੀਆਂ ਮਿੱਲਾਂ ਚੱਲਦੀਆਂ ਯੂਪੀ ਦੇ ਵਿੱਚ, ਤੇ ਸਾਡੇ ਪੰਜਾਬ 'ਚ ਕੀ ਗੱਲ ਆ? ਗੰਨਾ ਤਾਂ ਯੂਪੀ ਵਿੱਚ ਵੀ ਉਹੀ ਆ ਤੇ ਪੰਜਾਬ 'ਚ ਵੀ ਗੰਨਾ ਉਹੀ ਆ, ਤੇ ਉੱਥੇ 31 ਅਕਤੂਬਰ ਦੀਆਂ ਮਿੱਲਾਂ ਚੱਲਣ ਡਈਆਂ ਆ ਤੇ ਸਾਡੇ ਹਜੇ ਕੋਈ ਬੋਰਡ ਨਹੀਂ ਬਣਿਆ, ਕੋਈ ਸਾਡੇ ਇਹਨਾਂ ਨੇ ਮੀਟਿੰਗ ਨਹੀਂ ਰੱਖੀ, ਕੋਈ ਇਹਨਾਂ ਨੇ ਹਜੇ ਤੱਕ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ, ਨਾ ਕੋਈ ਰੇਟ ਦਾ, ਨਾ ਮਿੱਲਾਂ ਚੱਲਣ ਦਾ। 93 ਕਰੋੜ ਰੁਪਈਆ ਪਿਛਲੇ ਸਾਲ ਦਾ 61 ਰੁਪਈਏ ਜਿਹੜੀ ਸਾਡੇ ਬਕਾਇਆ ਰਹਿੰਦਾ ਇਹਨਾਂ ਦਾ, ਉਹਦਾ ਖੜਾ ਹਜੇ ਤੱਕ। ਕੀ ਇਹਨਾਂ ਨੂੰ ਜਦੋਂ ਵੀ ਅਸੀਂ ਕੋਈ ਮੰਗ ਲੈਣੀ ਆ, ਫਿਰ ਦੇਖੋ ਦੋਸ਼ੀ ਜਿਹੜਾ ਕਿਸਾਨ ਨੂੰ ਠਹਿਰਾਇਆ ਜਾਂਦਾ। ਅੱਗ ਲਾਉਂਦੇ ਆ ਕਿਸਾਨ ਲਾਉਂਦੇ ਆ, ਪਾਣੀ ਡੂੰਘਾ ਕਰਦਾ ਕਿਸਾਨ ਕਰਦਾ, ਤੇ ਜਿਹੜਾ ਬਾਕੀ ਸਾਰਾ ਆਵਾਮ ਆ ਇਹ ਬਸ ਖਾਣ ਪੀਣੇ ਵਾਲਾ ਹੀ ਆ।
ਨਹੀਂ, ਉਹ ਤਾਂ ਐ ਵੀ ਕਹਿ ਦੇਣਗੇ ਕਿ ਐਤਕੀ ਤਾਂ ਹੜ੍ਹ ਵੀ ਆ ਗਏ, ਮਾੜਾ ਹਾਲ ਹੋ ਗਿਆ ਪੰਜਾਬ 'ਚ, ਤੇ ਕਿਸਾਨ ਤਾਂ ਉਧਰੋਂ ਹੀ।
ਹਾਂ, ਦੇਖੋ, ਹੜ੍ਹ ਆ ਗਿਆ ਹੈ ਨਾ, ਹੜ੍ਹ ਦੇ ਵਿੱਚ ਸਰਕਾਰ ਦੀ ਦੇਣ ਕੀ ਆ?
ਜੋ ਕੁਝ ਕੀਤਾ ਹੜ੍ਹਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਕਰਨ, ਜਿਹੜੀਆਂ NGO ਬਣੀਆਂ ਉਹ ਕਰਨ, ਸਮਾਜ ਸੇਵੀ ਸੰਸਥਾਵਾਂ ਕਰਨ। ਸਾਡੇ ਲਾਗੇ ਮਨਜੋਤ ਸਿੰਘ ਤਲਵੰਡੀ ਆ ਗੜ੍ਹਦੀਵਾਲਾ ਤੋਂ, ਤੇ ਬਾਬਾ ਦੀਪ ਸਿੰਘ ਸੇਵਾ ਦਲ, ਸਭ ਤੋਂ ਵੱਧ ਉਸ ਬੰਦੇ ਦੀਆਂ ਵੋਟਾਂ ਚੱਲੀਆਂ। ਸਾਰਾ ਪੰਜਾਬ ਉਸ ਬੰਦੇ ਨੇ ਘੁੰਮ ਸਿੱਟਿਆ, ਤੇ ਇਹਨਾਂ ਕੋਲ ਤਾਂ ਵੋਟ ਵੀ ਕੋਈ ਨਹੀਂ ਜੁੜੀ। ਜਿੰਨਾ ਹੜ੍ਹ ਆਇਆ, ਸਭ ਤੋਂ ਪਹਿਲਾਂ ਇੱਕ ਡੀਸੀ ਸਾਹਿਬ ਮਨਜੋਤ ਨੂੰ ਫੋਨ ਕਰਦੇ, ਮਨਜੋਤ 40 ਮਿੰਟ 'ਚ ਪਹੁੰਚ ਜਾਂਦਾ, ਤੋਂ ਆਪਣੇ ਅਮਲੇ ਨੂੰ ਫੋਨ ਕਰਦੇ 3 ਘੰਟੇ 'ਚ ਵੀ ਨਹੀਂ ਪਹੁੰਚਦਾ ਉਹ। ਤੇ ਫਿਰ ਸਰਕਾਰ ਖੜੀ ਕਿੱਥੇ ਆ? ਸਰਕਾਰ ਖੜੀ ਕਿੱਥੇ ਆ? ਹੜ੍ਹਾਂ ਦੇ ਵਿੱਚ ਸਿਰਫ ਇਹਨਾਂ ਕੋਲ ਇੱਕ ਬਹਾਨਾ ਹੈ, ਇਹਨਾਂ ਨੇ ਆਪਣਾ ਫੰਡ ਭਰੇ ਆ, ਦਿੱਤਾ ਇਹਨਾਂ ਨੇ ਕਿਸੇ ਨੂੰ ਕੁਝ ਨਹੀਂ। ਤੁਹਾਨੂੰ ਵੀ ਪਤਾ ਅੱਜ ਤੱਕ ਜਿਹੜਾ 20,000 ਅਨਾਉਂਸ ਕੀਤਾ ਕੀ ਲੋਕਾਂ ਨੂੰ ਮਿਲ ਗਿਆ? ਆ ਤਰਨਤਾਰਨ 'ਚ ਸੀਟ ਜਿੱਤਣੀ ਸੀਗੀ, ਆਪਣੇ ਚਹੇਤਿਆਂ ਨੂੰ 20-20,000 ਥੋੜਾ ਦਿੱਤਾ, ਬਾਕੀਆਂ ਨੂੰ ਕਿਸੇ ਨੂੰ 5,000, 7,000, 10,000 ਉਹ ਮਿਲਿਆ। ਤੇ ਮਿਲਿਆ ਕਿੱਥੇ? ਸਰਕਾਰ ਕਿੱਥੇ ਖੜੀ ਆ? ਗੱਲ ਇਹ ਆ ਵੀ ਕਿਸੇ ਪਾਸੇ ਹੜ੍ਹਾਂ ਦਾ ਸਿਰਫ ਆਇਆ ਇੱਕ ਇਹਨਾਂ ਨੇ ਰੌਲਾ ਪਾਇਆ, ਆਪਣਾ ਫੰਡ ਇਕੱਠਾ ਕੀਤਾ, ਦਿੱਤਾ ਕਿਸੇ ਨੂੰ ਕੁਝ ਨਹੀਂ ਦਿੱਤਾ ਹਜੇ ਤੱਕ। ਅਸੀਂ ਆਪ ਖੁਦ ਹਜੇ ਫਿਰੋਜ਼ਪੁਰ ਅਸੀਂ ਜਾ ਕੇ ਆਏ ਆ, ਉੱਥੇ ਦੇ ਕੇ ਆਏ ਆ, ਦੋ ਕੁੜੀਆਂ ਦੇ ਵਿਆਹ ਸੀ, ਉਹਨਾਂ ਲਈ ਦੇ ਕੇ ਆਏ ਆ ਆਪਣਾ ਉਹਨਾਂ ਦੇ ਖਾਣ ਪੀਣ ਦਾ ਸਮਾਨ ਔਰ DAP ਦੇ ਕੇ ਆਏ ਆ। ਡੇਰਾ ਬਾਬਾ ਨਾਨਕ ਦੇ ਕੇ ਆਏ ਆ। ਮਨਜੋਤ ਦਾ 2.5-3 ਕਰੋੜ ਦਾ ਉਹਦਾ ਸਿਸਟਮ ਆ, ਉਹ ਲੋਕਾਂ ਦੀ ਕਣਕ ਬਿਜਾਉਣ ਡਿਆ ਆ, ਉਹਨਾਂ ਨੂੰ DAP ਖਾਦ ਸਾਰਾ ਮੁਹੱਈਆ, ਟਰੈਕਟਰ ਮੁਹੱਈਆ ਕਰਾਉਣ ਡਿਆ, ਤੇ ਸਰਕਾਰ ਕਿੱਥੇ ਖੜੀ ਹੈ?
ਨਹੀਂ, ਹੁਣ ਜੇ ਆਪਾਂ ਇਹਨੂੰ ਇਸ ਗੱਲਬਾਤ ਨੂੰ ਰੈਪ ਅਪ ਵੀ ਕਰੀਏ, ਹੁਣ ਤੁਸੀਂ ਇੱਕ ਵਾਰ ਤਾਂ ਇੱਥੇ ਧਰਨਾ ਲਾ ਲਿਆ, ਹੁਣ ਅਗਲਾ ਪ੍ਰੋਗਰਾਮ ਕੀ ਹੈ, ਇੱਕ ਵਾਰੀ ਉਹ ਵੀ ਦੱਸ ਦਿਓ।
ਦੇਖੋ, ਅਗਲਾ ਪ੍ਰੋਗਰਾਮ ਤਾਂ 21 ਤਰੀਕ ਦਾ ਨਿਸ਼ਚਿਤ ਹੈ।
ਜੇ ਇਹਦੇ ਇਨ ਬਿਟਵੀਨ ਕੋਈ ਗੱਲਬਾਤ ਹੋ ਜਾਂਦੀ ਹੈ ਸਰਕਾਰ
ਜੇ ਹਾਂ ਬਿਲਕੁਲ, ਸਾਨੂੰ ਸ਼ੌਕ ਨਹੀਂ, ਸਾਨੂੰ ਮੀਟਿੰਗ ਦਾ ਵੀ ਕੋਈ ਸ਼ੌਕ ਨਹੀਂ। ਅਸੀਂ ਮੀਟਿੰਗ ਮੀਟਿੰਗ ਖੇਡਣਾ ਨਹੀਂ ਚਾਹੁੰਦੇ ਇਹਨਾਂ ਦੇ ਨਾਲ। ਇਹ ਸਵੇਰ ਨੂੰ ਨੋਟੀਫਿਕੇਸ਼ਨ ਕਰ ਦੇਣ, ਇਹ ਅਖਬਾਰ ਦੇ ਵਿੱਚ ਅਨਾਉਂਸ ਕਰ ਦੇਣ, ਮੁੱਖ ਮੰਤਰੀ ਸਾਹਿਬ ਅਨਾਉਂਸ ਕਰ ਦੇਣ ਵੀ ਆਹ ਤੁਹਾਡੀਆਂ ਮਿੱਲਾਂ ਦਾ ਆਹ ਤੁਹਾਡਾ ਰੇਟ ਹੋ ਗਿਆ ਜੀ, ਇੰਨੀ ਤਰੀਕ ਨੂੰ ਮਿੱਲਾਂ ਚੱਲਣਗੀਆਂ, ਆਹ ਤੁਹਾਡਾ ਬਕਾਇਆ ਕੱਲ ਤੱਕ ਖਾਤਿਆਂ 'ਚ ਪਾ ਦੂਗਾ। ਠੀਕ ਆ, ਓਕੇ। ਸਾਨੂੰ ਅਸੀਂ ਇਹਨਾਂ ਨਾਲ ਰੌਲਾ, ਸਾਡਾ ਇਹਨਾਂ ਨਾਲ ਵੱਟ ਦਾ ਰੌਲਾ। ਸਾਨੂੰ ਆਪਣੇ ਹੱਕ ਚਾਹੀਦੇ ਸੀ, ਆਪਣੇ ਹੱਕਾਂ ਲਈ ਤੁਰੇ ਫਿਰਦੇ ਆ। ਗੰਨਾ ਲਿਆਂਦਾ ਸੀਗਾ, ਇਸੇ ਕਰਕੇ ਗੰਨਾ ਆਇਆ ਸੀਗਾ ਵੀ ਸਾਨੂੰ ਜਿਹੜਾ ਕਣਕ ਝੋਨੇ ਤੋਂ ਬਾਹਰ ਨਿਕਲਾਂਗੇ, ਗੰਨਾ ਲਾਵਾਂਗੇ, ਵਧੀਆ ਗੰਨਾ ਠੀਕ ਆ, ਸਾਲ ਦੇ ਵਿੱਚ ਹੋ ਜਾਂਦਾ, ਸਾਡਾ ਘਰ ਪੂਰਾ ਹੋ ਜਾਂਦਾ ਵਧੀਆ ਸਾਡੇ ਦਾ। ਫਿਰ ਵੀ ਜਦੋਂ ਸਾਡੇ ਪਿਛਲੇ ਤੋਂ ਪਿਛਲੇ ਸਾਲ ਅਸੀਂ ਧਰਨਾ ਲਾਇਆ ਤੁਹਾਨੂੰ ਵਾਲੀ ਫਾਟਕ ਤੇ, ਤੇ ਇਹਨਾਂ ਦੇ ਨਾਲ ਸਾਰਿਆਂ ਦੇ ਨਾਲ ਬਹਿ ਕੇ PAP ਸਾਡੀ ਮੀਟਿੰਗ ਹੋਈ ਸੀਗੀ, ਤੇ ਉੱਥੇ ਅਸੀਂ ਸਾਰਾ ਲਾਗਤ ਮੁੱਲ ਕੱਢਿਆ, ਕੇਨ ਕਮਿਸ਼ਨਰ ਸਾਹਿਬ ਔਰ ਜਿੰਨੇ ਵੀ ਡਾਇਰੈਕਟਰ ਬੈਠੇ ਹੋਏ ਸੀਗੇ, ਤਾਂ ਉਦੋਂ ਸਾਡਾ 470 ਰੁਪਏ ਲਾਗਤ ਮੁੱਲ ਆਇਆ ਸੀਗਾ, ਤੇ ਸਾਨੂੰ ਦਿੰਦੇ ਕੀ ਜੀ 401 ਰੁਪਏ ਦਿੱਤਾ ਪਿਛਲੇ ਸਾਲ। ਲਾਗਤ ਮੁੱਲ ਤੋਂ ਵੀ ਘੱਟ ਸਾਨੂੰ ਮਿਲ ਰਿਹਾ, ਤਾਂ ਫਿਰ ਵੀ ਇਹ ਸਾਨੂੰ ਕਹਿੰਦੇ ਜੀ ਤੁਹਾਨੂੰ ਇਹ ਜ਼ਿਆਦਾ ਦੇ ਰਹੇ ਆ, ਅਹਿਸਾਨ ਕਰ ਰਹੇ ਸਾਡੇ ਉੱਤੇ ਵੀ ਆਹ ਤੁਹਾਨੂੰ ਜਿਹੜਾ ਦੇ ਰਹੇ ਆ। ਤੋ ਇਸ ਕਰਕੇ
ਨਹੀਂ, ਉਦੋਂ ਤਾਂ ਆ ਵੀ ਕਿਹਾ ਕਹਿੰਦੇ ਕਿ ਇੰਨਾ ਕੋਈ ਨਹੀਂ ਦਿੰਦਾ ਪਿਆ, ਪੂਰੇ ਦੇਸ਼ ਦੇ ਵਿੱਚ ਕਿਤੇ ਨਹੀਂ ਮਿਲਦਾ ਪਿਆ, ਇਹ ਪੰਜਾਬ ਸਰਕਾਰ ਹੀ ਦੇ ਰਹੀ ਹੈ।
ਬਿਲਕੁਲ ਪੰਜਾਬ ਸਰਕਾਰ ਦੇ ਰਹੇ 401 ਰੁਪਏ ਪੂਰੇ ਦੇਸ਼ ਤੋਂ ਵੱਧ ਦਿੱਤਾ ਇਹਨਾਂ ਨੇ, ਇਹਨਾਂ ਦਾ ਧੰਨਵਾਦ, ਇਹਨਾਂ ਨੇ ਵੱਧ ਦਿੱਤਾ, ਪਰ ਜਿਹੜਾ ਲਾਗਤ ਮੁੱਲ ਸਾਡਾ ਉਹਦੇ ਬਰਾਬਰ ਇਹ ਫਿਰ ਵੀ ਨਹੀਂ ਪਹੁੰਚੇ। ਜਦੋਂ ਇਹ ਸਰਕਾਰ ਹੋਂਦ ਵਿੱਚ ਆਈ ਸੀਗੀ ਤਾਂ ਇਹ ਕਹਿੰਦੇ ਸੀ ਅਸੀਂ ਤੁਹਾਨੂੰ ਜਿਹੜੀ ਸਵਾਮੀਨਾਥਨ ਰਿਪੋਰਟ ਆ ਉਹਦੇ ਨੇੜੇ ਲੈ ਜਾਵਾਂਗੇ, ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਤੁਹਾਨੂੰ ਲੈ ਜਾਵਾਂਗੇ ਨੇੜੇ। ਪਰ ਹਰੇਕ ਵਾਰੀ ਆਹ ਹੀ ਫਿਰ ਧਰਨਾ ਲਾ ਲਓ, ਚੱਕ ਲਓ ਦਰੀਆਂ, ਚੱਕ ਲਓ ਝੰਡੇ, ਤੇ ਇਹ ਸਾਨੂੰ ਤਾਂ ਕਿਸੇ ਪਾਸੇ ਕੋਈ ਨਿਜਾਤ ਨਹੀਂ ਮਿਲ ਰਹੀ। ਅੱਗੇ ਅਕਾਲੀ ਛੱਡੇ ਸੀ, ਕਾਂਗਰਸ ਛੱਡੀ ਸੀ, ਇਹਨਾਂ ਨੂੰ ਲਿਆਂਦਾ ਸੀਗਾ, ਇਹ ਵੀ ਉਹੀ ਹਾਲ ਆ ਤੇ ਹਾਲਾਤ ਮਾੜੇ ਤੋਂ ਮਾੜੇ ਬੱਤਰ ਜਾ ਰਹੇ ਨੇ।
ਇਹ ਸਿਚੁਏਸ਼ਨ ਔਰ ਕਿਸਾਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਜੇ ਇਨ ਬਿਟਵੀਨ ਗੱਲ ਹੋ ਜਾਂਦੀ ਹੈ ਤਾਂ ਠੀਕ ਹੈ, ਕਿਉਂਕਿ ਉਹਨਾਂ ਨੂੰ ਕਹਿੰਦੇ ਮੀਟਿੰਗ ਮੀਟਿੰਗ ਖੇਡਣ ਦਾ ਕੋਈ ਸ਼ੌਂਕ ਨਹੀਂ, ਪਰ ਇਸ ਦੇ ਬਾਵਜੂਦ 21 ਤਰੀਕ ਦਾ ਜਿਹੜਾ ਧਰਨਾ ਆ ਉਹ ਨਿਰਧਾਰਿਤ ਕਰ ਦਿੱਤਾ ਗਿਆ ਔਰ ਲੋਕਾਂ ਨੂੰ ਵੀ ਅਪੀਲ ਕਰ ਦਿੱਤੀ ਗਈ ਹੈ ਕਿ ਉਦੋਂ ਹਾਈਵੇ ਜਾਮ ਹੋਣਗੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਉਂਦਾ, ਪ੍ਰਸ਼ਾਸਨ ਕਿਸ ਤਰ੍ਹਾਂ ਐਕਟਿਵ ਹੁੰਦਾ, ਉਹ ਸਮੇਂ ਦੇ ਮੈਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi.